ਮਹਾਨਤਾ ਇਨਸਾਨ ਦੀ ਨਹੀਂ, ਉਸਦੇ ਚੰਗੇ ਸੁਭਾਅ ਦੀ ਹੁੰਦੀ ਹੈ। ਕੋਈ ਇੱਕ ਪਲ ਦਿਲ ਵਿੱਚ ਰਹਿ ਕੇ ਦਿਲ ਜਿੱਤ ਲੈਂਦਾ ਹੈ ਤੇ ਕੋਈ ਜ਼ਿੰਦਗੀ ਭਰ ਨਾਲ ਰਹਿ ਕੇ ਵੀ ਨਹੀਂ ਜਿੱਤ ਪਾਉਂਦਾ। ਹੰਝੂ ਭਾਵੇਂ ਇਨਸਾਨ ਦੇ ਹੋਣ ਜਾਂ ਜਾਨਵਰ ਦੇ, ਇਹ ਬਾਹਰ ਉਦੋਂ ਹੀ ਆਉਂਦੇ ਨੇ ਜਦੋਂ ਦਿਲ ਵਿੱਚ ਦਰਦ ਬਹੁਤ ਹੁੰਦਾ ਹੈ। ਕਿਸੇ ਦੇ ਅੰਦਰ ਪਿਆਰ ਜਗਵਾ ਕੇ ਉਸਨੂੰ ਛੱਡ ਦੇਣਾ ਉਸਦਾ ਕਤਲ ਕਰਨ ਦੇ ਬਰਾਬਰ ਹੁੰਦਾ ਹੈ। ਗਲਤ ਲੋਕ ਤਾਂ ਹਰ ਕਿਸੇ ਦੀ ਜ਼ਿੰਦਗੀ ਵਿੱਚ ਆਉਂਦੇ ਨੇ, ਇਹੀ ਗਲਤ ਲੋਕ ਆਪਾਂ ਨੂੰ ਸਬਕ ਦੇ ਜਾਂਦੇ ਨੇ। ਮੈਂ ਬਿਲਕੁਲ ਠੀਕ ਹਾਂ ਤਾਂ ਕਿਸੇ ਨੂੰ ਵੀ ਕਹਿ ਸਕਦੇ ਹਾਂ, ਪਰ ਮੈਂ ਬਹੁਤ ਦੁੱਖ ਵਿੱਚ ਹਾਂ, ਇਹ ਕਹਿਣ ਲਈ ਕੋਈ ਬਹੁਤ ਖਾਸ ਹੋਣਾ ਚਾਹੀਦਾ। ਤੇਰੇ ਜਾਣ ਤੋਂ ਬਾਅਦ ਕੁਝ ਬਦਲਿਆ ਤਾਂ ਨਹੀਂ, ਰਾਤ ਵੀ ਹੋਈ ਸੀ ਤੇ ਚੰਦ ਵੀ ਸੀ, ਪਰ ਨੀਂਦ ਨਹੀਂ ਆਈ ਸੀ। ਇੱਕ ਕੁੜੀ ਤੁਹਾਡੇ ਪਿਆਰ ਵਿੱਚ ਕੁੱਝ ਵੀ ਕਰ ਜਾਊਗੀ, ਬੱਸ ਤੁਸੀਂ ਉਸਤੋਂ ਇਹ ਦੋ ਚੀਜ਼ਾਂ ਕਦੇ ਨਾ ਮੰਗਿਓ। ਪਹਿਲੀ ਚੀਜ਼ ਇਹ ਕਿ ਉਸਤੋਂ ਜ਼ਬਰਦਸਤੀ ਦਾ ਪਿਆਰ ਨਾ ਮੰਗਿਓ ਤੇ ਦੂਸਰੀ ਚੀਜ਼ ਇਹ ਕਿ ਤੁਸੀਂ ਉਹਨਾਂ ਕੰਮਾਂ ਵਿੱਚ ਉਸਦਾ ਸਾਥ ਨਾ ਮੰਗਿਓ ਜੋ ਉਸਨੂੰ ਪਸੰਦ ਨਾ ਕਰੇ।